school ਹੈ 12ਵੀਂ ਤੱਕ, 1947 ਮੌਕੇ ਦੀ ਉਹਦੀ ਕਮੇਟੀ ਬਣੀ ਹੋਈ ਹੈ। ਉਹ ਕਮੇਟੀ ਤੇ ਕਾਬਜ਼ ਆ ਜਿਹੜੇ ਧਨਾਢ ਬੰਦੇ ਆ। ਤੇ school ਦੀ ਸਾਡੀ ਹਾਲਤ ਹੈ ਬਹੁਤ ਤਰਸਯੋਗ ਹੈ। school ਹੈ ਜਿਹੜਾ ਭੁੱਬਾਂ ਮਾਰਦਾ ਵੀ ਮੈਨੂੰ ਬਚਾ ਲਓ। ਬਹੁਤ ਹੈ, 8-9 ਲੱਖ ਰੁਪਈਆ ਜਿਹੜੀ ਹੈ ਮਤਲਬ ਇਹਦਾ ਠੇਕਾ ਆਉਂਦਾ। ਜਿਹੜੇ school ਨੂੰ 8 ਤੋਂ 9 ਲੱਖ ਰੁਪਈਆ ਠੇਕਾ ਆਉਂਦਾ ਹੋਵੇ, ਉਹ school ਦੇ ਵਿੱਚ ਪਾਣੀ ਵਾਲਾ ਠੰਡਾ ਵਾਟਰ ਕੂਲਰ ਨਾ ਹੋਵੇ, ਉਸ school ਦੇ ਅੰਦਰ ਮਤਲਬ ਪੂਰੇ ਟੀਚਰ ਨਾ ਹੋਣ, ਉਹ school ਦੇ ਅੰਦਰ ਕੋਈ ਵੀ ਕਿਸੇ ਤਰ੍ਹਾਂ ਦੀ ਬਿਲਡਿੰਗ ਚੱਜ ਦੀ ਨਾ ਹੋਣ, ਉਹ school ਦੇ ਅੰਦਰ ਕੋਈ ਬੱਚਿਆਂ ਦੇ ਲਈ ਚੱਜ ਦਾ ਬਾਥਰੂਮ ਨਾ ਹੋਵੇ, ਉਹ school ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਵੀ ਬੱਚਿਆਂ ਨੂੰ ਸਹੂਲਤ ਨਾ ਹੋਵੇ, ਤੇ ਫੇਰ ਦੱਸੋ ਵੀ ਇੱਥੋਂ ਦੀ ਸਰਕਾਰ ਨੂੰ ਤੇ ਇੱਥੋਂ ਦੇ ਸਿਸਟਮ ਨੂੰ ਮਰ ਜਾਣਾ ਚਾਹੀਦਾ ਨੱਕ ਡੁਬੋ। 4 ਕਿੱਲੇ 2 ਕਨਾਲਾਂ ਇੱਥੋਂ ਦੀ ਡਿਸਪੈਂਸਰੀ ਹਸਪਤਾਲ ਦੀ ਜ਼ਮੀਨ ਹੈ, ਉਹ ਰੈੱਡ ਕਰਾਸ ਵਾਲੇ ਲੈ ਜਾਂਦੇ ਤੇ ਸਾਡੇ ਪਿੰਡ ਨੂੰ ਕੋਈ ਸਹੂਲਤ ਨਹੀਂ। ਹਸਪਤਾਲ ਨੂੰ ਵੀ ਪੈਲੀ ਹੈਗੀ ਆ ਤੇ school ਨੂੰ ਵੀ ਪੈਲੀ ਹੈਗੀ ਆ, ਤੇ school ਦੀ ਗਿਰਾਵਟ ਹੈ ਜਿਹੜੀ ਉਹ ਇੰਨੀ ਡਿੱਗ ਗਈ ਆ। ਉਹਦਾ ਮੁੱਖ ਕਾਰਨ ਇਹ ਹੈ ਵੀ ਕੁਝ ਜਿਹੜੇ ਆਗੂਆਂ ਨੇ ਅਗਵਾਈ ਕੀਤੀ ਆ school ਦੀ, ਉਹ ਠੀਕ ਨਹੀਂ ਕੀਤੀ।
ਮਾਨ ਸਾਹਿਬ ਕਹਿੰਦੇ ਸਮਾਰਟ school ਬਣ ਗਏ ਪਿੰਡਾਂ ਦੇ ਵਿੱਚ ਤਾਂ।
ਦੇਖੋ, ਤੁਸੀਂ ਮਾਨ ਸਾਹਿਬ ਦਾ ਮੇਰੇ ਕੋਲੇ ਨਾਂ ਨਾ ਲਓ। ਵਾ ਜਿਹੜੇ ਉਹ ਇੱਕ ਡਰਾਮੇਬਾਜ਼, ਝੂਠਾ, ਬਿਲਕੁਲ ਜਿਹੜਾ ਨਲਾਇਕ ਸਾਡਾ ਮੁੱਖ ਮੰਤਰੀ ਆ। ਇਹ ਗੱਲਬਾਤ ਰਹੀ ਨਾ ਹੱਲ ਹੋਇਆ ਤੇ ਸਾਡੇ ਕੋਲੇ ਤਾਂ ਡੰਡੇ ਤੇ ਝੰਡੇ ਆ ਫਿਰ, ਤੇ ਅਸੀਂ ਤਾਂ ਫਿਰ ਸੰਘਰਸ਼ ਕਰਾਂਗੇ। ਬਹੁਤ ਖੜੇ ਆ ਇੱਥੇ। ਦੇਖੋ, ਇੰਨੀਆਂ ਲੱਤਾਂ 'ਚ ਭਾਰ ਕਿਸੇ ਦੇ ਹੁੰਦਾ, ਸੱਚੀ ਗੱਲ ਕਹਿਣੀ ਵੀ ਮੈਂ ਫਿਰ ਕਹਿਣਾ, ਉਹ ਕੁਝ ਧਨਾਢ ਬੰਦਿਆਂ ਕੋਲੇ ਆ, ਉਹਦੇ ਤੇ ਕਬਜ਼ਾ ਪੰਜ ਸੱਤ ਬੰਦੇ। ਅਸੀਂ ਉਹ ਕਬਜ਼ਾ ਜੇ ਤਾਂ ਉਹ ਬੰਦਿਆਂ ਨੂੰ ਛੱਡਦੇ ਆ ਠੀਕ ਹੈ, ਨਹੀਂ ਅਸੀਂ ਭਾਈ ਸੰਘਰਸ਼ ਰਾਹੀਂ ਉਹ ਛੁਡਵਾ ਲਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ। ਪਿੰਡ ਮੱਤੇ ਦੇ ਵਿੱਚ ਖੜੇ ਆ, ਸਾਰਾ ਪਿੰਡ ਇਕੱਠਾ ਹੋਇਆ। ਮਸਲਾ ਹੈ school ਬਚਾਉਣ ਦਾ। ਗੱਲਬਾਤ ਕਰਦੇ ਹਾਂ ਆਪਾਂ ਪਿੰਡ ਦੇ ਲੋਕਾਂ ਦੇ ਨਾਲ, ਕੀ ਕੀ ਸਮੱਸਿਆ ਆਉਂਦੀਆਂ। ਬਾਈ, ਸਭ ਤੋਂ ਪਹਿਲਾਂ ਇਹ ਦੱਸੋ ਵੀ ਕੀ ਕੀ ਸਮੱਸਿਆ ਆਉਂਦੀਆਂ, ਇਹ ਮੋਰਚਾ ਕਿਉਂ ਸ਼ੁਰੂ ਕੀਤਾ ਗਿਆ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਇੱਥੇ ਪਹੁੰਚਣ ਦੇ ਬਹੁਤ ਧੰਨਵਾਦ ਕਰਦੇ ਹਾਂ। ਅੱਜ ਮਜ਼ਦੂਰਾਂ ਤੇ ਕਿਸਾਨਾਂ ਦਾ ਸਾਡੇ ਜੀਵਨ ਸਾਹਿਬ ਗੁਰਦੁਆਰਾ ਸਾਹਿਬ, ਜਿਹੜਾ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਆ, ਉਹਦੇ ਅੰਦਰ ਜਿਹੜਾ ਮੀਟਿੰਗ ਦਾ ਆਯੋਜਨ ਕੀਤਾ ਗਿਆ, ਇਕੱਠ ਕੀਤਾ ਗਿਆ ਬਹੁਤ ਵੱਡੀ ਗਿਣਤੀ ਨਾਲ। ਬੱਚੇ ਆ, ਸਟੂਡੈਂਟ ਆ, ਪੰਚਾਇਤ ਆ, ਨਗਰ ਆ ਤੇ ਬਾਕੀ ਮਜ਼ਦੂਰ ਆ, ਕਿਸਾਨ ਆ, ਸਾਰੇ ਆ, ਸਾਰੇ ਠੋਲਿਆਂ ਦੇ ਆ। ਅੱਜ ਅਸੀਂ ਇੱਕ ਕਮੇਟੀ ਦਾ ਆਯੋਜਨ ਕੀਤਾ ਹੈ, ਇੱਕ ਥਾਪੀ ਹੈ ਗੱਲ ਵੀ ਸਾਡੇ school ਹੈ 12ਵੀਂ ਤੱਕ, 1947 ਮੌਕੇ ਦੀ ਉਹਦੀ ਕਮੇਟੀ ਬਣੀ ਹੋਈ ਹੈ। ਉਹ ਕਮੇਟੀ ਤੇ ਕਾਬਜ਼ ਆ ਜਿਹੜੇ ਧਨਾਢ ਬੰਦੇ ਆ। ਤੇ school ਦੀ ਸਾਡੀ ਹਾਲਤ ਹੈ ਬਹੁਤ ਤਰਸਯੋਗ ਹੈ। school ਹੈ ਜਿਹੜਾ ਭੁੱਬਾਂ ਮਾਰਦਾ ਵੀ ਮੈਨੂੰ ਬਚਾ ਲਓ। ਅਸੀਂ ਅੱਜ ਇਸ ਮੋਰਚੇ ਦਾ ਜਿਹੜਾ ਨਾਂ ਰੱਖਿਆ ਹੈਗਾ school ਬਚਾਊ ਮੋਰਚਾ।
school ਬਚਾਊ ਮੋਰਚਾ ਜਿਹੜਾ ਅਸੀਂ ਨਾਂ ਰੱਖਿਆ ਸਾਡੇ ਮੋਰਚੇ ਦਾ, ਅਸੀਂ ਪੰਚਾਇਤ ਨੂੰ ਬੇਨਤੀ ਕੀਤੀ ਹੈ, ਮੌਜੂਦਾ ਪੰਚਾਇਤ ਨੂੰ ਵੀ ਹਫ਼ਤੇ ਦੇ ਵਿੱਚ ਕਮੇਟੀ ਬਦਲਣ ਦਾ ਜਿਹੜਾ ਮਤਾ ਪਾ ਕੇ ਦਿਓ। ਉਸ ਤੋਂ ਬਾਅਦ ਅਸੀਂ ਇੱਥੋਂ ਦੇ ਡੀਸੀ ਨੂੰ, ਐਸਡੀਐਮ ਨੂੰ, ਤਹਿਸੀਲਦਾਰ ਨੂੰ, ਪ੍ਰਸ਼ਾਸਨ ਨੂੰ ਤੇ ਜਿਹੜੇ school ਦੇ ਉੱਤੇ ਸਾਰੇ ਜਿਹੜੇ ਅਧਿਕਾਰੀ ਹੁੰਦੇ ਆ, ਉਹਨਾਂ ਨੂੰ ਮਿਲ ਕੇ school ਦੀ ਕਮੇਟੀ ਦਾ ਬਦਲਣ ਦਾ ਜਿਹੜਾ ਮੁੱਦਾ ਹੈਗਾ ਤੇ school ਨੂੰ ਠੀਕ ਕਰਨ ਦਾ ਮੁੱਦਾ ਹੈਗਾ। 4 ਕਿੱਲੇ 2 ਕਨਾਲਾਂ ਇੱਥੋਂ ਦੀ ਡਿਸਪੈਂਸਰੀ ਹਸਪਤਾਲ ਦੀ ਜ਼ਮੀਨ ਹੈ, ਉਹ ਰੈੱਡ ਕਰਾਸ ਵਾਲੇ ਲੈ ਜਾਂਦੇ ਆ ਤੇ ਸਾਡੇ ਪਿੰਡ ਨੂੰ ਕੋਈ ਸਹੂਲਤ ਨਹੀਂ ਰੈੱਡ ਕਰਾਸ ਵਾਲਿਆਂ ਦੀ। 11 ਕਿੱਲੇ ਦੇ ਨੇੜੇ ਜਿਹੜੀ ਆ ਜ਼ਮੀਨ ਹੈ, ਜਿਹਦਾ ਠੇਕਾ 7 ਤੋਂ 8 ਲੱਖ ਰੁਪਈਆ ਆਉਂਦਾ ਹੈ, ਉਹ ਵਿੱਚ ਉਹਦੇ ਵਾਟਰ ਬਾਕਸ ਹੈ, ਹੋਰ ਹੈ, ਕਾਫੀ ਕੁਛ ਹੈ, ਵਹਿਕ ਬਹੁਤ ਹੈ। 8-9 ਲੱਖ ਰੁਪਈਆ ਜਿਹੜੀ ਹੈ ਮਤਲਬ ਇਹਦਾ ਠੇਕਾ ਆਉਂਦਾ। ਜਿਹੜੇ school ਨੂੰ 8 ਤੋਂ 9 ਲੱਖ ਰੁਪਈਆ ਠੇਕਾ ਆਉਂਦਾ ਹੋਵੇ, ਉਹ school ਦੇ ਵਿੱਚ ਪਾਣੀ ਵਾਲਾ ਠੰਡਾ ਵਾਟਰ ਕੂਲਰ ਨਾ ਹੋਵੇ, ਉਸ school ਦੇ ਅੰਦਰ ਮਤਲਬ ਪੂਰੇ ਟੀਚਰ ਨਾ ਹੋਣ, ਉਹ school ਦੇ ਅੰਦਰ ਕੋਈ ਵੀ ਕਿਸੇ ਤਰ੍ਹਾਂ ਦੀ ਬਿਲਡਿੰਗ ਚੱਜ ਦੀ ਨਾ ਹੋਣ, ਉਹ school ਦੇ ਅੰਦਰ ਕੋਈ ਬੱਚਿਆਂ ਦੇ ਲਈ ਚੱਜ ਦਾ ਬਾਥਰੂਮ ਨਾ ਹੋਵੇ, ਉਹ school ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਵੀ ਬੱਚਿਆਂ ਨੂੰ ਸਹੂਲਤ ਨਾ ਹੋਵੇ, ਤੇ ਫੇਰ ਦੱਸੋ ਵੀ ਇੱਥੋਂ ਦੀ ਸਰਕਾਰ ਨੂੰ ਤੇ ਇੱਥੋਂ ਦੇ ਸਿਸਟਮ ਨੂੰ ਮਰ ਜਾਣਾ ਚਾਹੀਦਾ ਨੱਕ ਡਬੋ ਕੇ।
ਬਾਈ, ਜਿਸ ਤਰ੍ਹਾਂ ਤੁਹਾਡਾ ਇਹ ਮੋਰਚਾ ਹੈ, school ਬਚਾਓ ਨੂੰ ਹੈ, ਪਰ ਮਾਨ ਸਾਹਿਬ ਕਹਿੰਦੇ ਸਮਾਰਟ school ਬਣ ਗਏ ਪਿੰਡਾਂ ਦੇ ਵਿੱਚ ਤਾਂ।
ਦੇਖੋ, ਤੁਸੀਂ ਮਾਨ ਸਾਹਿਬ ਦਾ ਮੇਰੇ ਕੋਲੇ ਨਾਂ ਨਾ ਲਓ। ਦੇਖੋ, ਮਾਨ ਸਾਹਿਬ ਆ ਜਿਹੜੇ, ਉਹ ਇੱਕ ਡਰਾਮੇਬਾਜ਼, ਝੂਠਾ, ਬਿਲਕੁਲ ਜਿਹੜਾ ਨਲਾਇਕ ਸਾਡਾ ਮੁੱਖ ਮੰਤਰੀ ਹੈ। ਤੁਸੀਂ ਇੱਕ ਗੱਲ ਦੇਖੋ ਵੀ ਜਿੱਦੇ ਦਾ ਉਹ ਮੁੱਖ ਮੰਤਰੀ ਬਣਿਆ, ਇੱਥੇ ਚੋਰੀਆਂ, ਮਤਲਬ ਗੁੰਡਾਗਰਦੀ, ਸਾਰਾ ਕੁਝ ਕਿੰਨਾ ਵੱਧ ਚੁੱਕਿਆ, ਕਿੰਨਾ ਤਹਿਸ ਨਹਿਸ ਹੋ ਗਿਆ। ਜਿਹੜਾ ਭਗਵੰਤ ਮਾਨ ਦੀ ਸਰਕਾਰ ਹੈ, ਇਹ ਅਕਾਲੀਆਂ ਤੇ ਕਾਂਗਰਸੀਆਂ ਤੋਂ ਵੀ ਗੰਦੀ ਆ। ਇਸ ਕਰਕੇ ਅਸੀਂ ਅੱਜ ਮੌਜੂਦਾ ਪੰਚਾਇਤ ਨੂੰ ਬੇਨਤੀ ਕਰਤੀ ਆ ਤੇ ਨਾਲ ਹੀ ਇੱਥੋਂ ਦੇ ਸਿਸਟਮ ਨੂੰ ਅਸੀਂ ਮਿਲਣਾ ਸ਼ੁਰੂ ਕਰਨਾ। ਇਹਦੇ ਤੇ ਅਸੀਂ ਪਹਿਲਾਂ ਚਾਹੁੰਦੇ ਆ ਕਿ ਇਹਦਾ ਜਿਹੜਾ ਮਸਲਾ ਉਹ ਗੱਲਬਾਤ ਰਾਹੀਂ ਹੱਲ ਹੋ ਜੇ। ਜੇਕਰ ਇਹ ਗੱਲਬਾਤ ਰਾਹੀਂ ਨਾ ਹੱਲ ਹੋਇਆ ਤੇ ਸਾਡੇ ਕੋਲੇ ਤਾਂ ਡੰਡੇ ਤੇ ਝੰਡੇ ਆ ਫਿਰ, ਤੇ ਅਸੀਂ ਤਾਂ ਫਿਰ ਸੰਘਰਸ਼ ਕਰਾਂਗੇ। ਤੇ ਇੱਥੋਂ ਦੇ ਸਿਸਟਮ ਨੂੰ ਇਹ ਗੱਲ ਦਾ ਪਤਾ ਵੀ ਜਿਹੜੇ ਮਾਮਲੇ 'ਚ ਆਹ ਲੋਕ ਆ ਜਿਹੜੇ, ਇਹ ਪੈ ਜਾਣ ਤੇ ਖੜ ਜਾਣ, ਫਿਰ ਪਿੱਛੇ ਨਹੀਂ ਹਟਦੇ। ਆ ਸਾਡੀ ਕੋਈ ਨਜਾਇਜ਼ ਮੰਗ ਨਹੀਂ, ਸਾਨੂੰ ਉਹ ਬੰਦਿਆਂ ਤੇ ਕੋਈ ਇਤਰਾਜ਼ ਨਹੀਂ ਵੀ ਤੁਸੀਂ ਕਿਉਂ ਮੈਂਬਰ ਆ, ਕਿਉਂ ਪ੍ਰਧਾਨ ਆ।
ਇਤਰਾਜ਼ ਹੈ 1947 ਤੋਂ ਲੈ ਕੇ ਹੁਣ ਤੱਕ ਸਾਡੇ school ਦੀ ਗਿਰਾਵਟ ਇੰਨੀ ਡਿੱਗ ਕਿਉਂ ਗਈ? ਇਤਰਾਜ਼ ਆ ਇੱਥੇ ਟੀਚਰ ਪੂਰੇ ਨਹੀਂ। ਇਤਰਾਜ਼ ਆ ਇੱਥੇ ਜਵਾਕਾਂ ਦਾ ਇੰਨਾ ਮਾੜਾ ਸਿਸਟਮ ਕਿਉਂ ਆ? ਇਤਰਾਜ਼ ਆ ਇੱਥੇ ਵੀ ਸਾਰਾ ਜਿਹੜਾ ਬਿਲਡਿੰਗ ਸਿਸਟਮ ਆ ਉਹ ਇੰਨਾ ਮਾੜਾ ਕਿਉਂ ਆ? ਇਤਰਾਜ਼ ਬਹੁਤ ਆ। ਇਸ ਕਰਕੇ ਸਾਨੂੰ ਉਹ ਕਮੇਟੀ ਹੈ ਜਿਹੜੀ ਉਹ ਮਨਜ਼ੂਰ ਨਹੀਂ ਗੀ।
ਹੋਰ ਕੀ ਕੀ ਮਤੇ ਪਾਏ ਆ, ਹੋਰ ਕੀ ਕੀ ਮੀਟਿੰਗ ਦੇ ਵਿੱਚ?
ਦੇਖੋ, ਮੁੱਖ ਏਜੰਡਾ ਸਾਡਾ ਜਿਹੜਾ ਅੱਜ ਦਾ ਹੈਗਾ ਉਹ ਸਿਰਫ school ਦਾ ਹੈ। ਜੇ ਸਾਡਾ school ਨਾ ਰਿਹਾ, ਜੇ ਸਾਡੇ ਕੋਲੇ ਟੀਚਰ ਨਹੀਂ ਪੂਰੇ, ਜੇ ਸਾਡਾ school ਰਿਹਾ, ਹੋਰ ਮਤੇ ਨੂੰ ਅਸੀਂ ਕੀ ਕਰਨਾ? ਸਿਰ ਤੇ ਮਾਰਨੇ ਮਤੇ? ਅਸੀਂ ਨਹੀਂ ਗਲੀ ਮਤੇ, ਅਸੀਂ ਤਾਂ ਸਰਪੰਚ ਸਾਹਿਬ ਸਾਡੇ ਨਾਲ ਖੜੇ ਆ, ਅਸੀਂ ਇਹਨੂੰ ਕਹੇ ਨਹੀਂ ਵੀ ਆਹ ਗਲੀ ਦਾ ਰੌਲਾ, ਆਹ ਨਾਲੀ ਦਾ ਰੌਲਾ। ਇੱਕ ਗਲੀ ਸਾਡੇ ਬਹੁਤ ਗੰਦੀ ਹੈਗੀ, ਇਹਦੇ ਧਿਆਨ ਚ ਆ, ਚਿੱਟੀ ਮਿੱਟੀ, ਠੀਕ ਹੈ, ਉਹਦਾ ਰੌਲਾ ਜਾਂ ਛੱਪੜਾਂ ਦਾ, ਹੋਰ ਕੋਈ ਏਡੀ ਕੋਈ ਬਾਹਲੀ ਵੱਡੀ ਕੋਈ ਸਾਨੂੰ ਸਮੱਸਿਆ ਨਹੀਂ, ਠੀਕ ਹੈ ਨਾ ਜੀ। ਮੁੱਖ ਜਿਹੜੀ ਅੱਜ ਦੀ ਸਾਡਾ ਜਿਹੜਾ ਅੱਜ ਦੀ ਜਿਹੜੀ ਕਮੇਟੀ ਬਣੀ ਹੈ, school ਛੁਡਾਊ ਮੋਰਚਾ, school ਨੂੰ ਬਚਾਊ ਮੋਰਚਾ ਜਿਹੜਾ ਨਾਂ ਰੱਖਿਆ, ਉਹਦਾ ਮਤਲਬ ਇਹ ਹੈ ਵੀ school ਗਿਆ, school ਜਮਾਂ ਖਤਮ ਹੋ ਗਿਆ ਸਾਡਾ, ਜਮਾਂ ਖਤਮ ਹੈ। ਅਸੀਂ ਭੁੱਬਾਂ ਮਾਰ-ਮਾਰ ਅੱਜ ਰੋ ਰਹੇ ਹਾਂ, ਸਾਰੇ ਤਰਾਸ ਤਰਾਸ ਕਰ ਰਹੇ ਹਾਂ ਵੀ ਅਸੀਂ school ਨੂੰ ਬਚਾਉਣਾ।
ਗੋਰਾ ਜੀ, ਪੰਜਾਬ ਸਰਕਾਰ ਆ ਜਿਹੜੀ ਉਹ ਹੈਲਥ ਤੇ ਐਜੂਕੇਸ਼ਨ ਦੇ ਨਾਮ ਤੇ ਆਈ ਹੈ। ਉਹ ਕਹਿੰਦੇ ਵੀ ਅਸੀਂ ਐਜੂਕੇਸ਼ਨ ਤੇ ਹੈਲਥ ਦੇ ਤਾਂ ਕ੍ਰਾਂਤੀਕਾਰੀ ਕਦਮ ਪੁੱਟੇ ਆ। ਫਿਰ ਤੁਹਾਡੇ ਪਿੰਡ ਦਾ school ਕਿਉਂ ਰਹਿ ਗਿਆ ਪਿੱਛੇ? ਕਿਉਂ school ਬਚਾਉਣ ਦੇ ਮੋਰਚੇ ਦੀ ਲੋੜ ਪੈ ਗਈ ਤੁਹਾਨੂੰ?
ਦੇਖੋ, ਮੈਂ ਬਹੁਤ ਸਾਫ਼ ਕਹਿਣਾ, ਸਰਕਾਰਾਂ ਕਦੇ ਵੀ school ਨੂੰ ਨਹੀਂ ਬਚਾਉਂਦੀਆਂ ਤੇ ਨਾ ਗਾਂਹ ਕਰਦੀਆਂ। ਇਹਨੂੰ ਠੀਕ ਕਰਨਾ ਹੁੰਦਾ ਪਿੰਡ ਦੇ ਲੋਕਾਂ ਨੇ, ਨਗਰ ਨੇ। ਕੋਈ ਵੀ ਜਿਹੜਾ ਗੰਦ ਹੈ ਉਹ ਨਗਰ ਹੀ ਕੱਢਦਾ ਹੁੰਦਾ। ਸਾਡੇ ਹਸਪਤਾਲ ਨੂੰ ਵੀ ਪੈਲੀ ਹੈਗੀ ਆ ਤੇ school ਨੂੰ ਵੀ ਪੈਲੀ ਹੈਗੀ ਆ, ਤੇ school ਦੀ ਗਿਰਾਵਟ ਆ ਜਿਹੜੀ ਉਹ ਇੰਨੀ ਡਿੱਗ ਗਈ ਆ, ਉਹਦਾ ਮੁੱਖ ਕਾਰਨ ਇਹ ਆ ਵੀ ਕੁਝ ਜਿਹੜੇ ਆਗੂਆਂ ਨੇ ਅਗਵਾਈ ਕੀਤੀ ਆ school ਦੀ, ਉਹ ਠੀਕ ਨਹੀਂ ਕੀਤੀ। ਹਾਂਜੀ।
ਮਤਲਬ ਆਗੂਆਂ ਦਾ ਕਸੂਰ ਆ, ਸਰਕਾਰ ਦਾ ਨਹੀਂ ਕਸੂਰ ਮੰਨਦਾ?
ਨਹੀਂ, ਇੱਕ ਸਾਲ ਦੇਖੋ, ਸਰਕਾਰ ਦਾ ਤਾਂ ਇਹ ਸਰਕਾਰ ਦਾ ਥੋੜਾ ਜਿਹਾ ਮੈਂ ਬਦਲਵੀਂ ਗੱਲ ਕਰੂੰਗਾ। ਸਰਕਾਰ ਦਾ ਕਸੂਰ ਇਹਦੇ 'ਚ ਫੇਰ ਹੁੰਦਾ ਜੇ ਰੈੱਡ ਕਰਾਸ ਵਾਲੀ ਪੈਲੀ ਜਿਵੇਂ ਆਪ ਡੀਸੀ ਲਈ ਜਾਂਦਾ ਇਹਦਾ ਠੇਕਾ, ਵੀ ਸਾਡੇ ਉਹਦੇ 'ਚ ਕੋਈ ਵੀ ਹਜੇ ਪੜਤਾਲ ਅਧੀਨ ਮਾਮਲਾ ਵੀ ਉਹਦਾ ਪੈਸਾ ਵਾਪਸ ਨਹੀਂ। ਤੇ ਜੇ ਸਰਕਾਰ ਸਾਰੀ ਮਤਲਬ ਉਸ ਤੇ ਕੋਈ ਬਿਲਡਿੰਗ ਖੜੀ ਕਰ ਦਿੰਦੀ ਜਾਂ ਧੱਕੇ ਨਾਲ ਆਪ ਕੁਝ ਥੋਪ ਦਿੰਦੀ, ਤਾਂ school ਕੋਲ ਤਾਂ ਪੈਲੀ ਹੈਗੀ ਹੈ ਨਾ। ਸਰਕਾਰ ਨੇ ਤਾਂ ਉਹ 'ਚ ਕੋਈ ਮਤਲਬ ਗੜਬੜ ਨਹੀਂ ਨਾ ਕੀਤੀ। school ਕੋਲੇ ਪੈਲੀ ਹੈ, school ਦੀ ਗ੍ਰਾਂਟ ਵੱਖਰੀ ਆਉਂਦੀ ਹੈ, school ਦਾ ਸਿਸਟਮ ਅਗਵਾਈ ਕਰਨ ਵਾਲਾ ਜਿਹੜਾ ਅਗਵਾਈ ਕਰਦੇ ਆ, ਜਾਂ ਉੱਥੋਂ ਦਾ ਪ੍ਰਿੰਸੀਪਲ ਰੱਖ ਲਓ, ਮੈਨੇਜਮੈਂਟ ਹੁੰਦਾ, ਪ੍ਰਿੰਸੀਪਲ ਮਾਸਟਰ ਹੁੰਦੇ ਆ ਜਿਹੜੇ ਤਾਂ ਹੈ ਹੀ ਨਹੀਂ ਪੂਰੇ, ਉਹ ਤਾਂ ਹੈ ਹੀ ਨਹੀਂ, ਜਿਹੜੇ ਹੈਗੇ ਉਹ ਮਨਮਰਜ਼ੀ ਨਾਲ ਕੰਮ ਕਰਦੇ ਆ।
ਤਾਂ ਆਪਾਂ ਗੋਰੇ ਬਾਈ school ਦੇ ਵਿੱਚ ਵੀ ਜਾਵਾਂਗੇ, ਉੱਥੋਂ ਦੇ ਵੀ ਹਾਲਾਤ ਦੇਖਾਂਗੇ, ਕੀ ਹਾਲਾਤ ਆ ਉੱਥੋਂ?
ਦੇਖੋ, ਉਹ ਕਹਿਣਗੇ ਵੀ ਇੱਥੇ ਬਹੁਤ ਕੁਝ ਸਹੀ ਆ, ਬਹੁਤ ਕੁਝ ਠੀਕ ਆ। ਉੱਥੋਂ ਦਾ ਬਾਥਰੂਮ ਚੈੱਕ ਕਰਿਓ, ਉੱਥੋਂ ਦੀ ਬਿਲਡਿੰਗ ਚੈੱਕ ਕਰਿਓ ਤੇ ਉਹਨਾਂ ਨੂੰ ਸਵਾਲ ਕਰਿਓ ਵੀ ਤੁਹਾਡੇ school ਕੋਲ ਤਾਂ ਪੈਲੀ ਬਹੁਤ ਹੈ, 8-9 ਲੱਖ ਰੁਪਏ ਠੇਕਾ ਆਉਂਦਾ, ਤੇ ਮੈਨੂੰ ਇੱਕ ਵੀ ਕਮਰੇ 'ਚ ਏਸੀ ਲੱਗਿਆ ਦਿਖਾ ਦੀਂ, ਇੱਕ ਵੀ ਕਮਰਾ, ਇੱਕ ਵੀ ਚੱਜ ਦਾ ਕੋਈ ਬਾਥਰੂਮ ਦਿਖਾ ਦੀਂ।
ਜਿਵੇਂ ਬਿਜਲੀ ਦਾ ਕੰਮ ਆਈ, ਇੱਕ ਦਿਨ ਅਸੀਂ ਵਿਜ਼ਿਟ ਕੀਤਾ ਸੀ, ਨਾਲ ਮੈਂਬਰ ਸੀਗੇ, ਤੇ ਬਿਜਲੀ ਦਾ ਟੇਪਾਂ ਚੜਾਈਆਂ ਹੋਈਆਂ ਜੋੜਾਂ ਦੇ ਉੱਤੇ ਉਹ ਬੱਚੇ ਦਾ ਕਦੇ ਵੀ ਕੋਈ ਨੁਕਸਾਨ ਹੋ ਸਕਦਾ ਹੱਥ ਲਾ ਕੇ, ਕਿ ਅਸੀਂ ਗਰਾਊਂਡ ਤੇ ਸਾਰਾ ਕੁਝ ਦੇਖ ਕੇ ਆਏ ਹਾਂ, ਤਾਂ ਅਸੀਂ ਅੱਜ ਮੀਟਿੰਗ ਰੱਖੀ ਹੈ ਵੀ ਇੰਨੀ ਮਾੜੀ ਸਾਡੀ ਤਰਾਸਦੀ school ਦੀ, ਵੀ ਇੰਨੇ ਪੈਸੇ ਹੋਣ ਦੇ ਬਾਵਜੂਦ ਵੀ 8-9 ਕਿੱਲਿਆਂ ਦਾ ਠੇਕਾ ਵੀ ਆਉਂਦਾ ਤੇ ਤਾਂ ਵੀ ਸਾਡੇ ਬੱਚੇ ਆ ਜਿਹੜੇ ਉਹ ਕਦੇ ਵੀ ਖਤਰੇ 'ਚੋਂ ਖਾਲੀ ਨਹੀਂ।
ਜੀ।
ਬਿਜਲੀ ਦਾ ਐਡਾ ਮਾੜਾ ਹਾਲ ਆ, ਕੱਚੀ ਫੈਟਿੰਗ ਹੋਈ ਵੀ ਆ ਬਿਜਲੀ ਦੀ, ਤੇ ਤਾਂ ਕਰਕੇ ਅਸੀਂ ਇਹ ਐਡਾ ਵੱਡਾ ਅੱਜ ਇਕੱਠ ਰੱਖਿਆ ਕਿ ਉਹਨੂੰ ਅਸੀਂ ਸੁਧਾਰ ਸਕੀਏ।
ਫੌਜੀ ਸਾਹਿਬ, ਫਿਰ ਤੁਹਾਡੇ ਪਿੰਡ ਦਾ ਠੇਕਾ ਜਿਹੜਾ ਜ਼ਮੀਨ ਦਾ, ਉਹ ਫਿਰ ਕਿੱਧਰ ਜਾ ਰਿਹਾ?
ਸਾਡੇ ਪਿੰਡ ਦਾ ਜੀ ਠੇਕਾ ਇੱਕ ਕਮੇਟੀ ਬਣੀ ਵੀ ਆ ਉਹ ਕਮੇਟੀ ਜਾਣੀ ਕਿ ਆਏ ਸਾਲ ਉਹਨੂੰ ਕਲਰ ਕਰਵਾਉਂਦੀ ਆ, ਬਾਕੀ ਪੈਸੇ ਦਾ ਕੋਈ ਹਿਸਾਬ ਕਿਤਾਬ ਪਿੰਡ ਸਾਹਮਣੇ ਉਹਨਾਂ ਨੇ ਰੱਖਿਆ ਨਹੀਂਗਾ।
ਜੀ, ਅੱਛਾ, ਕੱਲਾ ਰੰਗ ਕਰਾ ਦਿੱਤਾ ਜਾਂਦਾ ਪੈਸੇ ਦਾ?
ਹਾਂ, ਰੰਗ ਕਰਾ ਸਕਦਾ ਜੇ ਜ਼ਰੂਰਤ ਸਾਨੂੰ, ਜਿਵੇਂ ਹੁਣ ਜ਼ਰੂਰਤ ਹੈ school ਨੂੰ, ਉੱਥੇ ਜਿਵੇਂ ਅਸੀਂ ਬਿਜਲੀ ਦੀ ਗੱਲ ਰੱਖੀ ਹੈ ਫੈਟਿੰਗ ਦੀ, ਉਹ ਜਾ ਕੇ ਤੁਹਾਨੂੰ ਅਸੀਂ ਦਿਖਾਵਾਂਗੇ school ਦੇ ਵਿੱਚ ਉਹ ਨਹੀਂ ਹੋ ਰਿਹਾਗਾ ਜੋ ਅਸੀਂ ਚਾਹੁੰਦੇ ਆ ਕੋਈ ਮਾਲੀ ਨਹੀਂ ਉੱਥੇ school ਦੇ ਵਿੱਚ।
ਜੀ।
ਜਿਵੇਂ ਫੌਜ ਸਾਹਿਬ ਨੇ ਦੱਸਿਆ ਵੀ ਕੋਈ ਮਾਲੀ ਨਹੀਂ ਉੱਥੇ, ਪੀਐਨ ਦੀ ਜੌਬ ਖਾਲੀ ਪਈ ਆ, ਕੋਈ ਮਾਲੀ ਨਹੀਂ ਹੈ, ਕੋਈ ਚੱਜ ਦਾ ਚੌਕੀਦਾਰ ਨਹੀਂ ਹੈ ਜਿਹੜਾ ਕੋਈ ਮੈਨੇਜਮੈਂਟ ਨੂੰ ਚੱਜ ਨਾ ਦੇਖੇ।
ਮੈਡੀਕਲ ਨਾਨ ਮੈਡੀਕਲ ਦੀਆਂ ਕਲਾਸਾਂ ਉੱਥੇ ਨਹੀਂ ਲੱਗਦੀਆਂ।
ਦੂਜੀ ਗੱਲ, ਸਾਡੀ ਸੋਚ ਹੈ ਵੀ 9 ਲੱਖ ਰੁਪਈਆ, 8 ਲੱਖ ਰੁਪਈਆ ਜਦੋਂ ਹਰ ਸਾਲ ਆਉਂਦਾ ਤੇ ਇਹੋ ਜਿਹੀਆਂ ਵਾਈਨਾਂ ਆ, ਮੈਂ ਕੈਮਰਾਮੈਨ ਨੂੰ ਦਿਖਾਊਂਗਾ, ਇਹੋ ਜਿਹੀਆਂ ਵਾਈਨਾਂ, ਇਹ ਤਾਂ ਕਿਸੇ ਦੀ ਆ, ਇਹਦਾ ਵਿਚਾਰ, ਹਾਂ ਇਹਦਾ ਕਿਸੇ ਦੀ ਆ, ਵੀ ਸਾਡੇ ਵੀ ਯਾਰ ਨਿਆਣੇ 2-2 3-3 ਕਿਲੋਮੀਟਰ ਤੋਂ ਦੂਰੋਂ ਜਾਂਦੇ ਆ, ਕਿੱਡੀ ਦੂਰ school ਆ, ਤੇ ਇਹੋ ਜਿਹੀਆਂ ਦੋ ਵੈਨਾਂ ਲੱਗਣ ਉਹਨਾਂ ਵਾਸਤੇ ਉੱਥੇ, ਉਹ ਵੀ ਕਦੇ ਸੇ ਖਾ ਲਿਆ ਕਰਨ ਜਿਹੜਾ ਸਾਨੂੰ ਕਿਤੇ ਕਿਸੇ ਦੇ ਵਿਆਹ 'ਚ ਜਾ ਕੇ ਮਿਲਦਾ, ਫਰੂਟ ਚਾਟ 'ਚ ਦੇਖਣ ਨੂੰ ਮਿਲਦਾ।
ਇਹ ਤਾਂ ਪ੍ਰਾਈਵੇਟ school ਦੀ।
ਸਾਡੇ ਨਿਆਣੇ ਵੀ ਉਹ ਦਾਲ ਖਾ ਲਿਆ ਕਰਨ, ਉਹ ਸਬਜ਼ੀ ਖਾ ਲਿਆ ਕਰਨ ਕਿਸੇ ਦੇ ਵਿਆਹ ਤੇ ਜਾ ਕੇ, ਜਦੋਂ ਕਿਸੇ ਦੇ ਵਿਆਹ ਤੇ ਜਾਂਦੇ ਉਦੋਂ ਪੱਕਦਾ।
ਬਾਕੀ ਦੂਜੀ ਗੱਲ ਹੋ ਰਹੀ ਜਿਵੇਂ ਆਪਣੇ ਮਿਡ ਡੇ ਮੀਲ ਆਈ, ਮਿਡ ਡੇ ਮੀਲ ਆ ਬਣਾਉਣ ਵਾਸਤੇ ਕੋਈ ਉੱਥੇ ਚੰਗੀ ਰਸੋਈ ਦਾ ਪ੍ਰਬੰਧ ਹੀ ਨਹੀਂ, ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂਗਾ, ਜੋ ਕਿ ਸਾਡੇ ਬੱਚੇ ਅੱਜ ਵੀ ਤੁਹਾਨੂੰ ਅਸੀਂ ਕੈਮਰੇ ਦੇ ਅਧੀਨ ਆ ਉੱਥੇ ਕਿਤੇ ਵਿਜ਼ਿਟ ਕਰਿਓ school 'ਚ ਦਿਖਾਵਾਂਗੇ, ਪਾਣੀ ਜਿੱਥੋਂ ਬੱਚੇ ਪੀਂਦੇ ਤੇ ਜੈਲਬ ਲੱਗੀ ਵੀ ਆ, ਬਾਥਰੂਮਾਂ ਦੀ ਜਿਹੜੀ ਸਫਾਈ ਨਹੀਂ ਚੰਗੇ ਢੰਗ ਤਰੀਕੇ ਦੇ ਨਾਲ।
ਹਾਂਜੀ ਜੀ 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 ਜੀ
ਤੇ ਬਾਕੀ ਗੌਰਮੈਂਟ ਬਹੁਤ ਕੁਝ ਕਹਿੰਦੀ ਹੈ, ਜਿਵੇਂ ਸਮਾਰਟ school ਬਣਾਤੇ ਅਸੀਂ, ਸਾਡੇ school 'ਚ ਤੁਸੀਂ ਆਇਓ ਵੀ ਅਸੀਂ ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗ ਜੂ 1946 ਦਾ ਵੀ ਸਮਾਰਟ ਆ ਕਿ ਕਿਵੇਂ ਆ।
ਕੀ ਹਾਂ, ਵੇਖਣ 'ਚ ਪਤਾ ਲੱਗ ਜੂ।
ਜੀ
ਪ੍ਰੋਜੈਕਟਰ ਲੱਗੇ ਆ, ਪ੍ਰੋਜੈਕਟਰਾਂ ਤੇ ਬੱਚਿਆਂ ਨੂੰ ਐਂ ਨਹੀਂ ਪਤਾ, ਆਪਣਾ ਬੇਸਿਕ ਨਹੀਂ ਪਤਾ ਵੀ ਕੀ ਹੈਗਾ।
ਜੀ
ਕੰਪਿਊਟਰ ਆ ਸਾਡੇ 2014 ਦੇ ਵਿੱਚ ਜਿਹੜੀ ਆਪਣੇ ITI ਬਣੀ ਸੀਗੀ, ਉਹ ਪੁਰਾਣੇ ਕੰਪਿਊਟਰ ਬਣੇ ਆ ਤੇ ਉਹ ਨਵੇਂ ਦਿੱਤੇ ਜਾਣ ਬੱਚਿਆਂ ਨੂੰ, ਕਾਫੀ ਸਮੱਸਿਆਵਾਂ ਉਹਦੇ ਵਿੱਚ।
ਜੀ ਜੀ।
ਸਰਪੰਚ ਸਾਹਿਬ, ਫਿਰ ਕਿੱਧਰ ਜਾ ਰਹੀ ਹੈ ਪਿੰਡ ਦੇ ਜਿਹੜੇ school ਦੀ ਆਮਦਨ ਹੈ, ਕਿੱਧਰ ਜਾ ਰਹੀ ਹੈ?
ਦੇਖੋ ਜੀ, ਜਿਹੜੇ school ਦੀ ਆਮਦਨ ਆ ਇਹ ਸਹੀ ਸਿਸਟਮ ਦੇ ਨਾਲ ਨਹੀਂ ਲੱਗ ਰਹੀ ਹੈ ਤੇ ਬੜੇ ਦੁੱਖ ਦੀ ਗੱਲ ਆ ਵੀ 1947 ਤੋਂ ਲੈ ਕੇ ਜਿਹੜੀ ਹੁਣ ਤੱਕ ਆ, ਠੀਕ ਆ, ਮੈਂ ਵੀ ਇਹ ਦੇਖ ਰਿਹਾ ਵੀ ਕੋਈ ਐਡੀ ਖਾਸ ਕੋਈ ਉਹਦੇ ਵਿੱਚ ਤਬਦੀਲੀ ਨਹੀਂ ਆ ਰਹੀ ਹੈ।
ਤੇ ਬਾਕੀ ਅੱਜ ਦੇ ਸਮੇਂ ਦੇ ਨਾਲ ਆਪਾਂ ਦੇਖੀਏ ਤਾਂ ਉੱਥੇ ਟੀਚਰ ਕੋਈ ਪੂਰਾ ਨਹੀਂ ਹੈ, ਪ੍ਰਿੰਸੀਪਲ ਵੀ ਨਹੀਂ ਹੈ ਉੱਥੇ, ਠੀਕ ਹੈ। ਪ੍ਰਿੰਸੀਪਲ ਵੀ ਇੱਕ ਐਡੀਸ਼ਨਲ ਤੌਰ ਤੇ ਲੱਗਿਆ ਹੋਇਆ, ਜਿਹੜਾ ਕਿ ਮਾਸਟਰ ਆ ਉਹਨੂੰ ਪ੍ਰਿੰਸੀਪਲ ਦੇ ਮਤਲਬ ਤੌਰ ਤੇ ਡਿਊਟੀ ਬਤੌਰ ਡਿਊਟੀ ਕਰ ਰਿਹਾ, ਠੀਕ ਹੈ। ਇਸੇ ਕਰਕੇ ਮੇਰੀ ਕੋਸ਼ਿਸ਼ ਆ ਵੀ ਸਭ ਤੋਂ ਪਹਿਲਾਂ school ਵੱਲ ਝਾਤੀ ਮਾਰ ਕੇ, ਠੀਕ ਹੈ, ਸਾਡੀ ਪੰਚਾਇਤ ਵੱਲੋਂ ਜਿੰਨੀ ਵੀ ਹੋਈ ਮਦਦ, ਮੈਂ ਵੱਧ ਤੋਂ ਵੱਧ school ਦੀ ਮਦਦ ਕਰੂੰਗਾ। ਜਿੱਥੇ ਵੀ ਕਿਤੇ ਮਤੇ ਪਾਉਣ ਦੀ ਜ਼ਰੂਰਤ ਹੋਈ ਤਾਂ ਮਤਾ ਵੀ ਪਾਊਂਗਾ। ਦੇਖੋ, ਕਮੇਟੀ ਦਾ ਕੰਮ ਆ ਜਿਹੜਾ ਪੈਸਾ ਲਾਉਣਾ, ਜਿਹੜੇ ਕਿ ਕਹਿੰਦੇ 8-9 ਕਿੱਲੇ ਆਪਣੇ ਕਮੇਟੀ ਦੇ ਹੈਗੇ ਆ, ਉਹ ਪੈਸਾ ਲਾਉਣਾ ਉਹਨਾਂ ਦੀ ਕਮੇਟੀ ਦੀ ਜ਼ਿੰਮੇਵਾਰੀ ਹੈ, ਪਰ ਜਿਹੜੀ ਕਮੇਟੀ ਦੀ ਜ਼ਿੰਮੇਵਾਰੀ ਆ ਉਹ ਸਹੀ ਸਹੀ ਤਰੀਕੇ ਨਾਲ ਨਿਭਾਵੇ।
ਨਹੀਂ, ਜਿਹੜੀ ਪੰਚਾਇਤੀ ਜ਼ਮੀਨ ਹੈ, ਉਹ ਤਾਂ ਫਿਰ ਪੰਚਾਇਤ ਹੀ ਦਿੰਦੀ ਹੈ ਠੇਕੇ ਤੇ।
ਹਾਂਜੀ, ਹਾਂ, ਉਹ ਨਹੀਂ,
ਪੰਚਾਇਤ ਦੀ ਵੱਖਰੀ ਆ, school ਦੀ ਵੱਖਰੀ ਹੈ ਜੀ।
school ਦੀ ਵੱਖਰੀ ਹੈ।
ਪੰਚਾਇਤ ਦੀ ਜ਼ਮੀਨ ਆ ਉਹ ਤਾਂ ਅਲੱਗ ਹੈ ਜੀ, ਤੇ ਜਿਹੜੀ school ਦੀ ਜ਼ਮੀਨ ਆ ਉਹ ਅਲੱਗ ਹੈ ਜੀ।
ਅੱਛਾ, ਉਹ school ਕਮੇਟੀ ਦਿੰਦੀ ਹੈ।
ਹਾਂ, school ਕਮੇਟੀ।
ਉਹ school ਦੇ ਕੁਝ ਧਨਾਢ ਬੰਦੇ, ਪੰਜ ਬੰਦੇ, ਕਿਉਂਕਿ ਦੇਖੋ ਸਿੱਧੀ ਜੀ ਗੱਲ ਹੈ, ਮੈਂ ਬਹੁਤ ਸਾਫ਼ ਕਹਿਣਾ, ਅਸੀਂ ਬਹੁਤ ਖੜੇ ਹਾਂ ਇੱਥੇ।
ਹਾਂਜੀ।
ਦੇਖੋ ਇੰਨੀਆਂ ਲੱਤਾਂ 'ਚ ਭਾਰ ਕਿਸੇ ਦੇ ਹੁੰਦਾ, ਸੱਚੀ ਗੱਲ ਕਹਿਣੀ ਵੀ ਮੈਂ ਫੇਰ ਕਹਿਣਾ, ਉਹ ਕੁਝ ਧਨਾਢ ਬੰਦਿਆਂ ਕੋਲੇ ਆ, ਉਹਦੇ ਤੇ ਕਬਜ਼ਾ ਪੰਜ ਸੱਤ ਬੰਦੇ। ਅਸੀਂ ਉਹ ਕਬਜ਼ਾ ਜੇ ਤਾਂ ਉਹ ਬੰਦਿਆਂ ਨੂੰ ਛੱਡਦੇ ਆ ਠੀਕ ਹੈ, ਨਹੀਂ ਅਸੀਂ ਭਾਈ ਸੰਘਰਸ਼ ਰਾਹੀਂ ਉਹ ਛੁਡਵਾ ਲਾਂਗੇ, ਸੰਘਰਸ਼ ਨਹੀਂ ਛੁਡਾ ਲਾਂਗੇ। ਅਸੀਂ ਪੰਚਾਇਤ ਮੂਹਰੇ ਤੇ ਬੇਨਤੀ ਕੀਤੀ ਵੀ ਸਾਨੂੰ ਮਤਾ ਪਾ ਕੇ ਦਿਓ ਵੀ ਇਹ ਕਮੇਟੀ ਬਦਲੀ ਜਾਵੇ, ਨਹੀਂ ਅਸੀਂ ਐਤਕੀ ਮਜਬੂਰਨ, ਸਾਨੂੰ ਮਜਬੂਰਨ ਨਗਰ ਸਾਰਾ ਖੜਾ, ਅਸੀਂ ਉਹ ਜ਼ਮੀਨ ਦੀ ਬੋਲੀ ਨਹੀਂ ਹੋਣ ਦੇਵਾਂਗੇ। ਸਾਨੂੰ ਕੋਈ ਚੱਕਰ ਨਹੀਂਗਾ, ਚਾਹੇ ਇੱਥੋਂ ਦਾ ਐਮਐਲਏ ਆ ਕੇ ਉਹਦੀ ਬੋਲੀ ਕਰਾ ਜੇ, ਆਪ ਲੈ ਜੇ ਪੈਸੇ, ਇੱਥੋਂ ਦਾ ਭਗਵੰਤ ਮਾਨ ਆ ਜੇ, ਆਪ ਲੈ ਜੇ ਪੈਸੇ, ਇੱਥੋਂ ਦਾ ਡੀਸੀ ਆ ਜੇ, ਪਹਿਲਾਂ ਜਦੋਂ ਉਹਦਾ ਰੈੱਡ ਕਰਾਸ ਦਾ ਲਈ ਜਾਂਦਾ ਆ ਵੀ ਲੈ ਜੇ, ਪਰ ਘੱਟੋ ਘੱਟ ਐਂ ਤਾਂ ਹੋਵੇ ਵੀ ਉਹ ਕਿਸੇ ਸਰਕਾਰ ਨੂੰ ਗਏ ਆ, ਵੀ ਡੀਸੀ ਲੈ ਗਿਆ। ਐਂ ਤਾਂ ਨਹੀਂ ਵੀ ਆ ਧਨਾਢ ਬੰਦੇ ਰੰਗ ਕਰਾ ਕੇ 20,000 ਦਾ ਤੇ 2 ਲੱਖ ਦੀ ਮਤਲਬ ਬਿੱਲ ਪਾਈ ਜਾਣ। ਯਾਰ ਬਿਲਕੁਲ ਧੱਕਾ ਸਾਡੇ ਨਾਲ ਆ ਤਾਂ ਇਹ ਬਹੁਤ ਹੋ ਗਿਆ, ਹੁਣ ਨਹੀਂ ਹੋਣ ਦੇਣਾ।
ਜੀ। ਸ਼ੁਕਰੀਆ ਬਾਈ ਬਹੁਤ ਬਹੁਤ।
ਧੰਨਵਾਦ।